ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। PunjabiTalks ਚੈਨਲ ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਆ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਗੱਲ ਕਰਾਂਗੇ ਕਿ ਜਿਹੜੀ Samsung ਕੰਪਨੀ ਆ, ਉਸ ਨੇ ਸਬਜ਼ੀ ਬਣਾਉਣ ਤੋਂ ਆਪਣਾ ਜਿਹੜਾ ਸਫ਼ਰ ਸੀ ਉਹ ਸ਼ੁਰੂ ਕੀਤਾ ਸੀ ਤੇ ਹੁਣ ਉਹ ਕਿੱਥੋਂ ਤੱਕ ਪਹੁੰਚ ਗਈ ਹੈ। ਹਾਂਜੀ, ਜਿਹੜੀ Samsung ਕੰਪਨੀ ਆ ਉਹ ਉੱਨੀ ਸੌ ਪੰਜਾਹ ਦੇ ਵਿੱਚ ਤੇ ਕਿਹਾ ਜਾਂਦਾ ਕਿ ਉਸਨੇ ਆਪਣਾ ਜਿਹੜਾ ਪਹਿਲਾ ਕੰਮ ਸੀ ਉਹ Samsung ਟਰੇਡਿੰਗ ਕੰਪਨੀ, ਮਤਲਬ ਕਿ ਸਬਜ਼ੀ ਵੇਚਣ ਤੋਂ ਹੀ ਸ਼ੁਰੂ ਕੀਤਾ ਸੀ ਤੇ ਇਹ ਸਾਊਥ ਕੋਰੀਆ ਤੇ ਨਾਰਥ ਕੋਰੀਆ ਦੇ ਵਿੱਚ ਕੰਮ ਕਰਦੀ ਸਨ। ਤੇ ਆਪਾਂ ਵੀ ਇਹ ਦੇਖਦੇ ਹਾਂ ਕਿ ਜਿਹੜੇ ਆਪਾਂ ਬਹੁਤ ਸਾਰੇ ਇਲੈਕਟ੍ਰੋਨਿਕ ਜਿਹੜੇ ਗੈਜ਼ਟ ਆ ਉਹ ਆਪਾਂ Samsung ਦੇ ਹੀ ਯੂਜ਼ ਕਰਦੇ ਹਾਂ, ਕਿਉਂਕਿ ਜਿਹੜੀ Samsung ਕੰਪਨੀ ਆ ਉਹ ਬਹੁਤ ਹੀ ਵਧੀਆ ਕੰਪਨੀ ਮੰਨੀ ਗਈ ਹੈ। ਤੇ ਜਿਹੜੇ ਉਸਦੀਆਂ ਜਿਹੜੇ ਆਪਾਂ ਇਲੈਕਟ੍ਰੋਨਿਕ ਸਮਾਨ ਯੂਜ਼ ਕਰਦੇ ਹਾਂ, ਉਸ ਵਿੱਚ ਜਿਹੜਾ ਸਮਾਨ ਯੂਜ਼ ਹੁੰਦਾ ਉਹ ਬਹੁਤ ਹੀ ਵਧੀਆ ਹੁੰਦਾ। ਤੇ ਜਿਹੜੀ Samsung ਕੰਪਨੀ ਆ ਉਹ ਪਹਿਲੇ ਨੰਬਰ 'ਤੇ ਕੰਪਨੀ ਮੰਨੀ ਗਈ ਹੈ। ਅਤੇ ਇਹ ਇਕੱਲਾ ਹੀ ਜਿਵੇਂ ਆਪਾਂ ਕਹੀਏ ਜਾਂ ਇਲੈਕਟ੍ਰੋਨਿਕ ਕੰਮ, ਇਲੈਕਟ੍ਰੋਨਿਕ ਸਮਾਨ ਬਣਾਉਣ ਦਾ ਹੀ ਕੰਮ ਨਹੀਂ ਕਰਦੀ, ਇਹ ਹੋਰ ਵੀ ਬਹੁਤ ਸਾਰੇ ਕੰਮ ਕਰਦੀ ਹੈ। ਜਿਵੇਂ ਕਿ ਇਸਨੇ Samsung ਦੇ ਸਕੂਲ ਖੋਲ੍ਹੇ ਹੋਏ ਹਨ, ਹੋਸਪਿਟਲ ਖੋਲ੍ਹੇ ਹੋਏ ਹਨ ਅਤੇ ਇਲੈਕਟ੍ਰੋਨਿਕ ਸਮਾਨ ਵੀ ਬਣਾਉਂਦੇ ਹਨ ਅਤੇ ਹੋਰ ਬਹੁਤ ਸਾਰੇ ਵੀ ਕੰਮ ਕਰਦੇ ਹਨ। ਅਤੇ ਇਹ ਸਾਊਥ ਕੋਰੀਆ ਅਤੇ ਨਾਰਥ ਕੋਰੀਆ ਵਿੱਚ ਇਹਨਾਂ ਦਾ ਕੰਮ ਕੰਮ ਹੁੰਦਾ ਸੀ ਅਤੇ ਇਹ ਬਹੁਤ ਹੀ ਪਪੂਲਰ ਮੰਨਿਆ ਜਾਂਦਾ ਸੀ। ਅਤੇ ਜਦੋਂ ਸਾ ਉੱਨੀ ਸੌ ਪੰਜਾਹ ਵਿੱਚ ਲੜਾਈ ਹੋਈ ਤਾਂ ਸਾਊਥ ਕੋਰੀਆ ਅਤੇ ਨਾਰਥ ਕੋਰੀਆ ਦੇ ਜਿਹੜੇ ਲੋਕ ਸੀ ਉਹ ਆਪਸ ਵਿੱਚ ਲੜਨ ਲੱਗੇ, ਤਾਂ ਜਿਹੜਾ ਤਾਂ ਫਿਰ ਜਿਹੜਾ ਲਿਊ ਬਿੰਗ ਸੀ ਉਸਨੇ ਜਿਹੜਾ ਆਪਣਾ ਇਹ ਕੰਮ ਸੀ ਉਹ ਵੱਖ ਕਰ ਲਿਆ ਸੀ ਅਤੇ ਉਸਨੇ ਸੋਚਿਆ ਵੀ ਕਿਉਂ ਨਾ ਮੈਂ ਆਪਣਾ ਇਹ ਕੰਮ ਹੁਣ ਅਲੱਗ ਤੋਂ ਸ਼ੁਰੂ ਕਰਾਂ। ਅਤੇ ਫਿਰ ਉਸਨੇ ਜਿਹੜੀ ਸ਼ੂਗਰ ਮਿਲ ਇੰਡਸਟਰੀ ਸੀ ਉਹ ਬਣਾਉਣੀ ਸ਼ੁਰੂ ਕੀਤੀ। ਤਾਂ ਜਦੋਂ ਉਹਨਾਂ ਨੇ ਉਹ ਸ਼ੂਗਰ ਮਿਲ ਇੰਡਸਟਰੀ ਬਣਾਈ ਤਾਂ ਉਹਨਾਂ ਦਾ ਜਿਹੜਾ ਕੰਮ ਸੀ ਉਹ ਬਹੁਤ ਹੀ ਵਧੀਆ ਚੱਲ ਪਿਆ ਸੀ। ਤਾਂ ਫਿਰ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਵੂਲਨ ਕੱਪੜੇ ਹੁੰਦੇ ਸਨ ਉਹਨਾਂ ਦੀ ਇੰਡਸਟਰੀ ਲਾਈ ਅਤੇ ਉਹ ਉਹ ਵੀ ਬਣਾਏ ਅਤੇ ਫਿਰ ਉਹਨਾਂ ਦਾ ਕੰਮ ਉਹ ਵੀ ਬਹੁਤ ਵਧੀਆ ਚੱਲਿਆ। ਤਾਂ ਇਸ ਤਰ੍ਹਾਂ ਉਹਨਾਂ ਨੇ ਬਹੁਤ ਸਾਰੇ ਕੰਮ ਸ਼ੁਰੂ ਕੀਤੇ ਸਨ। ਅਤੇ ਉਸ ਤੋਂ ਬਾਅਦ ਉਹਨਾਂ ਨੇ ਉਹ ਜਿਹੜਾ ਉੱਨੀ ਸੌ ਛਿਆਸੀ ਸੀ ਉਸ ਵਿੱਚ ਐਸ ਸੀ ਹੰਡਰਡ ਜਿਹੜਾ ਫੋਨ ਸੀ ਉਹ ਵੀ ਲਾਂਚ ਕੀਤਾ ਸੀ ਅਤੇ ਪਰ ਜਿਹੜਾ ਉਹ ਫੋਨ ਸੀ ਉਹ ਨਾ ਚੱਲ ਸਕਿਆ। ਅਤੇ ਉਸ ਤੋਂ ਬਾਅਦ ਉਹਨਾਂ ਨੇ ਉੱਨੀ ਸੌ ਅਠਾਸੀ ਦੇ ਵਿਸ ਵਿੱਚ ਐਸ ਐਚ ਹੰਡਰਡ ਲਾਂਚ ਕੀਤਾ ਅਤੇ ਉਹਨਾਂ ਦਾ ਜਿਹੜਾ ਉਹ ਫੋਨ ਸੀ ਉਹ ਵੀ ਨਹੀਂ ਚੱਲਿਆ। ਅਤੇ ਫਿਰ ਜਦੋਂ ਉਹਨਾਂ ਦਾ ਉਹ ਫੋਨ ਵੀ ਨਾ ਚੱਲਿਆ ਤਾਂ ਜਿਹੜਾ ਲੂ ਕੁਨ ਹੀ ਸੀ, ਤਾਂ ਉਸਨੇ ਜਿਹੜੇ ਉਸਦੇ ਸਾਰੇ ਫੋਨ ਸੀ, ਜਦੋਂ ਉਹ Samsung ਕੰਪਨੀ ਦੇ ਨਾ ਚੱਲੇ ਤਾਂ ਉਹਨੇ ਉਸਨੇ ਇਹ ਸਾਰੇ ਫੋਨਾਂ ਨੂੰ ਸੀ ਜਿਹੜੀ ਉਹ ਅੱਗ ਲਾ ਦਿੱਤੀ ਸੀ। ਤਾਂ ਜਿਹੜੇ ਉੱਥੇ ਉਹ ਵਰਕਰ ਕੰਮ ਕਰ ਰਹੇ ਸਨ, ਉਹ ਉਹਨਾਂ ਨੂੰ ਇਹ ਦਿਖਾਉਣਾ ਚਾਹੁੰਦਾ ਸੀ ਵੀ ਜਿਹੜਾ ਹੁਣ ਆਪਣਾ ਕੰਮ ਆ ਉਹ ਡਾਊਨ ਹੋ ਚੱਲਿਆ ਅਤੇ ਇਹ ਹੁਣ ਨਹੀਂ ਚੱਲਦਾ। ਅਤੇ ਫਿਰ ਉਹ ਹੌਲੀ ਹੌਲੀ ਉਸਨੇ ਜਦੋਂ ਉਹ ਉਹਨਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ, ਤਾਂ ਫਿਰ ਜਦੋਂ ਉਸਨੇ ਉਹ ਆ ਅੱਗ ਲਗਾ ਦਿੱਤੀ ਤਾਂ ਉਸ ਤੋਂ ਬਾਅਦ ਉਸਨੇ ਇੱਕ ਹੋਰ ਨਵਾਂ ਫੋਨ ਲਾਂਚ ਕੀਤਾ ਅਤੇ ਜਿਹੜਾ ਬਹੁਤ ਹੀ ਪਪੂਲਰ ਹੋ ਗਿਆ ਸੀ, ਕਿਉਂਕਿ ਦੋ ਹਜ਼ਾਰ ਪੰਜ ਵਿੱਚ ਉਹਨਾਂ ਨੇ ਉਹ ਫੋਨ ਲਾਂਚ ਕੀਤਾ ਸੀ। ਉਸ ਟਾਈਮ ਜਿਹੜੀ ਨੋਕੀਆ ਸੀ ਉਹ ਬਹੁਤ ਹੀ ਫੇਮਸ ਹੋ ਚੁੱਕਾ ਸੀ ਉਸ ਟਾਈਮ 'ਤੇ। ਅਤੇ ਫਿਰ ਜਿਹੜਾ ਨੋਕੀਆ ਸੀ ਉਸਦੀ ਜਿਹੜੀ ਜਿਹੜਾ ਕੰਮ ਸੀ ਉਹ ਨੀਚੇ ਨੂੰ ਜਾਣ ਲੱਗ ਗਿਆ ਸੀ, ਤਾਂ ਕਰਕੇ ਜਿਹੜਾ Samsung ਸੀ ਉਹ ਉੱਪਰ ਉੱਠ ਗਿਆ ਅਤੇ ਦੋ ਹਜ਼ਾਰ ਬਾਈ ਤੱਕ ਜਿਹੜਾ Samsung ਆ ਉਹ ਬਹੁਤ ਹੀ ਪਪੂਲਰ ਰਿਹਾ। ਅਤੇ ਹੁਣ ਮੰਨਿਆ ਜਾਂਦਾ ਕਿ ਜਿਹੜਾ ਆਈਫੋਨ ਆ ਉਸਨੇ ਆਪਣੀ ਜਗ੍ਹਾ ਬਹੁਤ ਹੀ ਇਸ ਬਹੁਤ ਹੀ ਲੋਕਾਂ ਦੇ ਵਿੱਚ ਬਣਾ ਲਈ ਹੈ, ਤਾਂ ਕਰਕੇ ਇਹ ਥੋੜ੍ਹਾ ਪਿੱਛੇ ਹੋ ਗਿਆ ਹੈ। ਪਰ ਜੋ ਜੇ ਇਸ ਦਾ ਮੁਕਾਬਲਾ ਕਰਿਆ ਜਾਵੇ ਤਾਂ ਇਸ ਦਾ ਮੁਕਾਬਲਾ ਆਈਫੋਨ ਦੇ ਨਾਲ ਹੁੰਦਾ। ਤਾਂ ਜੇ ਲੋਕ ਆਈਫੋਨ ਵੀ ਜ਼ਿਆਦਾ ਖਰੀਦਦੇ ਆ ਤਾਂ ਲੋਕ Samsung ਨੂੰ ਵੀ ਬਹੁਤ ਜ਼ਿਆਦਾ ਪਸੰਦ ਕਰਦੇ ਹਨ, ਕਿਉਂਕਿ ਇਸ ਵਿੱਚ ਬਹੁਤ ਸਾਰੇ ਫੀਚਰ ਵੀ ਆਉਂਦੇ ਹਨ ਅਤੇ ਇਹ ਚੱਲਣ ਵਿੱਚ ਵੀ ਬਹੁਤ ਵਧੀਆ ਹੁੰਦਾ, ਤਾਂ ਕਰਕੇ ਲੋਕ ਇਸ ਨੂੰ ਖਰੀਦਦੇ ਹਨ ਅਤੇ ਇਹ ਲੋਕਾਂ ਵਿੱਚ ਬਹੁਤ ਹੀ ਡਿਮਾਂਡਫੁੱਲ ਮੰਨਿਆ ਜਾਂਦਾ ਹੈ। ਅਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਬ ਆਪਣੀਆਂ ਜਿਹੜੀਆਂ ਕੰਪਨੀਆਂ ਸੀ ਉਹ ਖਰੀਦੀਆਂ ਅਤੇ ਜਿਹੜੇ ਉੱਥੋਂ ਜਿਹੜੇ ਕੋਰੀਆ ਦੇ ਬੱਚੇ ਨੇ ਅਤੇ ਉਹ Samsung ਕੰਪਨੀ ਦੇ ਵਿੱਚ ਨੌਕਰੀ ਲੈਣ ਦੇ ਲਈ ਛੋਟੀ ਉਮਰ ਤੋਂ ਹੀ ਆਪਣੀ ਜਿਹੜੀ ਪੜ੍ਹਾਈ ਆ ਉਹ ਸ਼ੁਰੂ ਕਰ ਦਿੰਦੇ ਹਨ। ਅਤੇ ਉਹ ਕਿਹਾ ਜਾਂਦਾ ਕਿ ਜੇ ਇਸ ਕੰਪਨੀ ਵਿੱਚ, Samsung ਕੰਪਨੀ ਦੇ ਵਿੱਚ ਬੱਚੇ ਵੀ ਕਿਸੇ ਨੂੰ ਨੌਕਰੀ ਮਿਲਦੀ ਹੈ ਤਾਂ ਉਹ ਉਸਨੂੰ ਬਹੁਤ ਹੀ ਪੈਸਾ ਮਿਲਦਾ ਅਤੇ ਇਹ ਨੌਕਰੀ ਵੀ ਬਹੁਤ ਉਸਦੇ ਲਈ ਸਕਸੈਸਫੁਲ ਹੁੰਦੀ ਹੈ ਅਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਤਾਂ ਇਹ ਜਿਹੜੀ ਕੰਪਨੀ ਸੀ ਤਾਂ ਇਹ ਸਬਜ਼ੀ ਵੇਚਣ ਤੋਂ ਲੈ ਕੇ ਇੰਨੀ ਫੇਮਸ ਹੋ ਗਈ ਸੀ ਅਤੇ ਇਸ ਨੇ ਆਪਣੇ ਬਹੁਤ ਵੱਡੇ ਵੱਡੇ ਜਿਹੜੇ ਕਾਰੋਬਾਰ ਆ ਉਹ ਸ਼ੁਰੂ ਕੀਤੇ ਹੋਏ ਆ ਅਤੇ ਇਹਨਾਂ ਨੇ ਆਪਣੀ ਇੱਕ ਜਿਹੜੀ ਸ਼ਿਪ ਆ ਉਹ ਵੀ ਬਣਾਈ ਹੋਈ ਹੈ ਅਤੇ ਇਹ ਬਹੁਤ ਹੀ ਉੱਚੇ ਪੱਧਰ 'ਤੇ ਜੋ ਆਪਣਾ ਕੰਮ ਆ ਉਹ ਕਰ ਰਹੇ ਹਨ ਅਤੇ ਲੋਕ ਇਹਨਾਂ ਦੇ ਨਾਲ ਬਹੁਤ ਹੀ ਖੁਸ਼ ਹਨ, ਕਿਉਂਕਿ ਜਿਹੜੀ Samsung ਕੰਪਨੀ ਆ ਉਹ ਅੱਜ ਦੇ ਟਾਈਮ ਦੇ ਵਿੱਚ ਬਹੁਤ ਹੀ ਫੇਮਸ ਮੰਨੀ ਗਈ ਹੈ। ਜੇ ਕਿਹਾ ਜਾਂਦਾ ਵੀ ਜੇ ਸੈ ਆਈਫੋਨ ਪਹਿਲੇ ਨੰਬਰ 'ਤੇ ਹੈ ਤਾਂ Samsung ਹੁਣ ਦੂਜੇ ਨੰਬਰ 'ਤੇ ਹੈ। ਜੇ ਕਿਹਾ ਜੇ ਮੰਨੀਏ ਵੀ ਆਪ ਆਪਣਾ ਜਿਹੜਾ Samsung ਕੰਪਨੀ ਆ ਉਹ ਖਤਮ ਹੋ ਜਾਊਗੀ, ਵੀ ਆਈਫੋਨ ਦਾ ਰਾਜ ਆ ਜਾਊਗਾ, ਤਾਂ ਕਹਿੰਦੇ ਆ ਵੀ ਜੇ Samsung ਖਤਮ ਹੋ ਗਿਆ ਤਾਂ ਜਿਹੜਾ ਆਈਫੋਨ ਆ ਉਹ ਵੀ ਘਾਟੇ ਵਿੱਚ ਚਲਾ ਜਾਊ। ਇਹ ਦੋਨੋਂ ਆ ਜੋ ਆਪਸ ਵਿੱਚ ਰਲ ਮਿਲ ਕੇ ਚੱਲਦੇ ਹਨ, ਤਾਂ ਕਰਕੇ ਜਿਹੜੇ ਲੋਕ ਆ ਇਹਨਾਂ ਨੂੰ ਬਹੁਤ ਪਸੰਦ ਕਰਦੇ ਹਨ, ਕਿਉਂਕਿ ਜਿਹੜੇ ਇਹਨਾਂ ਦਾ ਕੰਮ ਆ ਉਹ ਬਹੁਤ ਹੀ ਵਧੀਆ ਹੈ। ਇਹ ਪੂਰੀ ਦੁਨੀਆ ਵਿੱਚ ਆਪਣਾ ਜੋ ਨਾਮ ਆ ਉਹ ਬਣਾ ਚੁੱਕੇ ਹਨ।